ਆਹ ਜਿਹੜਾ ਟੈਂਪਰੇਚਰ 50 ਡਿਗਰੀ ਨੂੰ ਪਹੁੰਚਿਆ ਹੈ ਨਾ, ਹਾਏ ਗਰਮੀ, ਹਾਏ ਗਰਮੀ ਹੋਈ ਪਈ ਹੈ, ਇਹਦੇ ਪਿੱਛੇ ਸਾਡੀਆਂ ਆਪਣੀਆਂ ਕਰਤੂਤਾਂ ਜ਼ਿੰਮੇਵਾਰ ਹੈ। ਯਾਦ ਕਰੋ, ਜਦੋਂ ਕੋਈ ਰੋਡ ਚੌੜਾ ਹੁੰਦਾ ਹੈ ਤਾਂ ਨੇੜੇ ਤੇੜੇ ਦੇ ਦਰਖਤ ਵੱਢ ਦਿੱਤੇ ਜਾਂਦੇ ਹੈ। ਸਾਡੇ ਵਿਹੜੇ ਦੇ ਵਿੱਚ ਲੱਗੀ ਨਿੰਮ ਸਿਰਫ ਇਸ ਕਰਕੇ ਵੱਢ ਦਿੱਤੀ ਜਾਂਦੀ ਹੈ ਵੀ ਇਹਦੇ ਪੱਤੇ ਬੜੇ ਖਿੱਲਰਦੇ ਆ ਵਿਹੜੇ 'ਚ, ਸਾਨੂੰ ਝਾੜੂ ਮਾਰਨਾ ਔਖਾ ਲੱਗਦਾ ਹੈ। ਬਹੁਤ ਸਾਰੇ ਦਰਖਤ ਅਸੀਂ ਤਾਂ ਵੱਢਤੇ ਕਿ ਸਿਆਲ ਦੇ ਵਿੱਚ ਸਾਨੂੰ ਧੁੱਪ ਨਹੀਂ ਲੱਗਦੀ, ਇਹਦਾ ਛਾਵਾ ਮਾਰਦਾ ਹੈ। ਫੇਰ ਇੱਕ ਹੋਰ ਨਵਾਂ ਰਿਵਾਜ ਤੁਰਿਆ, ਅਖੇ ਜੀ ਸੜਕ ਚੌੜੀ ਕਰਨ ਵਾਸਤੇ ਦਰਖਤ ਵੱਢੇ ਸੀ, ਵੱਡਾ ਦਰਖਤ ਵੱਢ ਕੇ ਨਿੱਕਾ ਜਿਹਾ ਡੱਕਾ ਗੱਡ ਕੇ ਕਹਿੰਦੇ ਦਰਖਤ ਲਾ ਵੀ ਰਹੇ ਆਂ। ਉਹ ਭਾਈ, ਜਿਹੜਾ ਦਰਖਤ ਤੁਸੀਂ ਵੱਢਿਆ ਹੈ, ਉਹ 10-15 ਸਾਲਾਂ 'ਚ ਹੋਇਆ ਸੀ। ਤੁਹਾਡਾ ਲਾਇਆ ਨਿੱਕਾ ਜਿਹਾ ਡੱਕਾ, ਇਹ ਕਲਮ ਹਜੇ 10-15 ਸਾਲਾਂ ਨੂੰ ਦਰਖਤ ਬਣੂਗੀ, ਉਦੋਂ ਤੱਕ ਟੈਂਪਰੇਚਰ 60 ਡਿਗਰੀ ਟੱਪ ਚੁੱਕਿਆ ਹੋਏਗਾ। ਸੋ ਇਸ ਕਰਕੇ ਬੰਦੇ ਬਣੋ, ਹੁਣੇ ਤੋਂ ਜਿਹੜੇ ਵੱਡੇ ਦਰਖਤ ਹੈ ਉਹਨਾਂ ਨੂੰ ਬਚਾਓ ਤੇ ਬਾਕੀ ਜਿੱਥੇ ਕਿਤੇ ਕੋਈ ਖਾਲੀ ਥਾਂ ਮਿਲਦੀ ਹੈ ਉੱਥੇ ਦਰਖਤ ਲਗਾਓ। ਜ਼ਿਆਦਾ ਨਹੀਂ ਕਰ ਸਕਦੇ ਤਾਂ ਨਿੰਮ ਦੀਆਂ ਗਿਟਕਾਂ ਹੀ ਰੋਡਾਂ ਦੇ ਨੇੜੇ ਨੇੜੇ ਸੁੱਟ ਦਿਓ, ਅੱਗੇ ਜਾ ਕੇ ਬਰਸਾਤ ਪੈਣੀ ਹੈ, ਉਹ ਹਰੇ ਹੋ ਜਾਣਗੇ ਦਰਖਤ। ਆਓ ਇਸ ਵਰ੍ਹਦੀ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਅੱਗ ਲਾਈ ਵੀ ਅਸੀਂ ਆਪਣੇ ਹੱਥੀਂ ਹੋਈ ਹੈ।